ਨਹੀਂ, ਜੋ ਪਾਰਟੀ ਹਾਈ ਕਮਾਂਡ ਕਰ ਰਹੀ ਹੈ, ਉਹ ਬਹੁਤ ਸੋਚ ਸਮਝ ਕੇ, ਵਿਚਾਰ ਕੇ, ਉਹਨਾਂ ਦੇ ਬੜੇ ਪੱਖ ਨਾਲ ਵੇਖ ਰਹੇ ਹੁੰਦੇ ਆ। ਜੋ ਕੀਤਾ ਹੋਊਗਾ ਸਹੀ ਕਰਿਆ ਹੋਊਗਾ, ਸਹੀ ਆ ਉਹ।
ਤੇ ਗਿੱਲ ਸਾਹਿਬ ਇਹ ਕਹਿ ਰਹੇ ਨੇ ਕਿ ਇਗਨੋਰ ਕੀਤਾ ਗਿਆ ਇੱਥੋਂ ਦੀ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਨੂੰ ਜ਼ਿੰਮੇਵਾਰੀ ਕਿਉਂ?
ਨਹੀਂ, ਮੈਂ ਹੁਣ ਇਸ ਵਿਸ਼ੇ ਤੇ ਤਾਂ ਮੈਂ ਜਦੋਂ ਮੇਰੀ ਗਿੱਲ ਸਾਹਿਬ ਨਾਲ ਇਹ ਗੱਲ ਹੀ ਨਹੀਂ ਹੋਈ, ਕਿਉਂਕਿ ਸਾਡੇ ਹਲਕੇ ਦੀ ਅਗਵਾਈ ਗਿੱਲ ਸਾਹਿਬ ਕਰਦੇ ਸੀਗੇ। ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਨੂੰ ਤਕੜਾ ਕਰਨਾ, ਹਰ ਇੱਕ ਵਰਕਰ ਦੀ ਪੁੱਛ ਪ੍ਰਤੀਤ ਕਰਾਉਣੀ, ਉਹ ਗਿੱਲ ਸਾਹਿਬ ਦੀ ਜ਼ਿੰਮੇਵਾਰੀ ਆ।
ਬਾਦਲ ਸਾਹਿਬ ਨੂੰ ਦੇਖੀ ਤੁਸੀਂ ਕਹਿ ਰਹੇ ਹੋ ਆਪਣੇ ਆਪ ਨੂੰ, ਪਰ ਦੂਜੇ ਪਾਸੇ ਅਸਤੀਫਾ ਮਨਜ਼ੂਰ ਹੋ ਜਾਏਗਾ ਜਾਂ ਫਿਰ ਨਹੀਂ? ਬਾਦਲ ਸਾਹਿਬ ਨੇ ਕੀ ਗੱਲਬਾਤ
ਇਹ ਭਾਈ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ, ਇਹਦੇ 'ਚ ਮੈਂ ਤਾਂ ਕੁਛ ਅਜੇ ਕਹਿ ਨਹੀਂ ਸਕਦਾ, ਅਜੇ ਜਲਦਬਾਜ਼ੀ ਹੋਏਗੀ।
ਖੇੜਾ ਸਾਹਿਬ, ਉਹਨਾਂ ਨੇ ਕਿਹਾ ਹੈ ਕਿ ਕੋਰ ਕਮੇਟੀ ਦੀ ਜਿਹੜੀ ਮੈਂਬਰ ਦੀ ਚੋਣ
ਅੱਜ ਦਾ ਆਪਣਾ ਜਿਹੜਾ ਏਜੰਡਾ ਨਾ ਜੀ, ਅੱਜ ਦਾ ਜਿਹੜਾ ਏਜੰਡਾ ਹੈ ਆਪਣਾ, ਅੱਜ ਦਾ ਜਿਹੜਾ ਆਪਣਾ ਏਜੰਡਾ ਹੈ, ਇਹ ਏਜੰਡਾ ਹੈਗਾ ਆਪਾਂ ਜਿਹੜੇ ਜਿਸ ਇਨਸਾਨ ਨੂੰ, ਜਿਸ ਬੀਬਾ ਨੂੰ, ਤੁਸੀਂ ਬੀਬਾ ਦੀ ਗੱਲ ਕਰੀ ਹੈ ਨਾ, ਸਾਡੀ ਸਰਕਾਰ ਟਾਈਮ ਸ਼੍ਰੋਮਣੀ ਅਕਾਲੀ ਦਲ ਜਦੋਂ ਵਡਾਲੀ ਸਾਹਿਬ ਅਗਵਾਈ ਕਰਦੇ ਸੀਗੇ, ਤੁਸੀਂ ਬੀਬੀਆਂ ਦੀ ਗੱਲ ਕਰਦੇ ਹੋ, ਇੱਥੋਂ ਸਪੈਸ਼ਲ ਬੱਸ ਲੱਗੀ ਸੀਗੀ ਬੱਚਿਆਂ ਨੂੰ ਲੈ ਕੇ ਜਾਣ ਵਾਸਤੇ, ਜਿਹੜੀ ਪੜ੍ਹਾਈ ਵਾਸਤੇ ਫ੍ਰੀ ਚੰਡੀਗੜ੍ਹ ਲੈ ਕੇ ਜਾਂਦੇ ਸੀਗੇ। ਇਹ ਬੀਬਾ ਜੀ ਉਹਦੇ ਐਮਐਲਏ ਬਣਾਈ ਹੈ, ਉਹ ਬੱਸ ਵੀ ਬੰਦ ਕਰਕੇ ਰੱਖਤੀ। ਅਸੀਂ ਜਿਹੜਾ ਅੱਜ ਦਾ ਵਿਸ਼ਾ ਹੈ, ਬੀਬਾ ਜੀ ਤੋਂ ਤੁਸੀਂ ਬੀਬੀਆਂ ਦੇ ਜਿਹੜੇ ਮਹਿਲਾਵਾਂ ਦੇ ਸਤਿਕਾਰ ਦੀ ਗੱਲ ਕਰੀ ਆ, ਜਿਹੜੀ ਬੀਬੀ ਨੂੰ ਸਤਿਕਾਰ ਦਿਆ ਸੀਗਾ ਉਹ ਕੀ ਕਰ ਰਹੀ ਹੈ?
ਨਹੀਂ ਮੈਡਮ, ਅਨਮੋਲ ਗਗਨਮਾਨ ਹੋਣੀ ਨਵੇਂ ਇਨਕਲਾਬ ਦੀ ਗੱਲ ਕਰਦੇ ਸੀਗੇ ਵੀ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ ਏਡਾ ਵੱਡਾ, ਵੀ ਇਸ ਤਾਂ ਕਰੋੜ ਲੋਕਾਂ ਦੇ ਵਿੱਚ ਵਿਚਰਾਂਗੇ, ਜਿੱਤਣ ਤੋਂ ਬਾਅਦ ਕਿਹਾ ਸੀਗਾ।
ਪਰ ਇੱਕ ਨਾਲ ਸਵਾਲ
ਜਿੱਤਣ ਤੋਂ ਬਾਅਦ ਈਦ ਦੇ ਚੰਦ ਬਣ ਗਏ। ਜਿੱਤਣ ਤੋਂ ਬਾਅਦ ਕਿ ਜਿੰਨੇ ਜਿਹੜੇ ਲੋਕ ਵਰਕਰ ਅੱਜ ਸਾਡੇ ਗੱਲ ਜਿਨ੍ਹਾਂ ਗੱਲ ਬੜੇ ਜਾਤੀ ਸੰਬੰਧ ਵਧੀਆ ਨੇ, ਵਰਕਰ ਰਹੇ ਨੇ ਝਾੜੂ ਦੇ ਵਿੱਚ, ਜਿਹੜੇ ਹੁਣ ਬੜੀ ਛੇਤੀ ਅਕਾਲੀ ਦਲ ਜੁਆਇਨ ਕਰਨਗੇ, ਉਹ ਭਰੇ ਬੈਠੇ ਨੇ। ਕਹਿੰਦੇ ਜੀ ਬੀਬਾ, ਉਹ ਜਿਸ ਦਿਨ ਬੀਬਾ ਨੇ ਅਸਤੀਫਾ ਦਿੱਤਾ ਉਹਨਾਂ ਨੇ ਦੁੱਖ ਮਨਾਇਆ, ਕਹਿੰਦੇ ਵੀ ਯਾਰ ਅਸੀਂ ਹਿਸਾਬ ਤਾਂ ਬਰਾਬਰ ਕਰਨਾ, ਸਾਨੂੰ ਮੌਕਾ ਕਦੋਂ ਮਿਲੂਗਾ ਵੀ ਅਸੀਂ ਬੀਬਾ ਵਾਸਤੇ ਦਿਨ ਰਾਤ ਮਰੇ ਆ, ਤੇਲ ਫੂਕਿਆ, ਟਾਇਰ ਘਸਾਏ ਆ, ਜੁੱਤੀਆਂ ਘਸਾਈਆਂ, ਵੀ ਇਹ ਤਾਂ ਬੀਬਾ ਜੀ ਹੁਣ ਆਪਣੀ ਮੌਜਾਂ ਆਨੰਦ ਲੁੱਟ ਕੇ ਚੱਲਦੇ ਬਣੇ। ਉਹਨਾਂ ਨੇ ਦੁੱਖ ਮਨਾਇਆ ਇਸ ਗੱਲ ਦਾ ਵੀ ਬੀਬਾ ਜੀ ਨੂੰ ਮੈਦਾਨ ਵਿੱਚ ਹੀ ਰਹਿਣਾ ਚਾਹੀਦਾ।
ਪਰ ਤੁਸੀਂ ਕਹਿ ਰਹੇ ਹੋ ਕਿ ਪੈਸੇ ਲੜਾਈ ਹੈ, ਕਿ ਦਿੱਲੀ ਵਾਲੇ ਕਹਿ ਰਹੇ ਨੇ ਕਿ ਅਸੀਂ ਲੈਣੇ ਆ, ਇੱਥੇ ਵਾਲੇ ਕਹਿੰਦੇ ਅਸੀਂ।
ਤੁਸੀਂ ਤੁਸੀਂ ਕਿਸੇ ਵੀ ਸੀਨੀਅਰ ਵਰਕਰ ਬੀਬਾ ਜੀ ਦੇ ਟੀਮ ਦੇ ਮੈਂਬਰ ਨੂੰ ਪੁੱਛ ਲਓ।
ਪਰ ਦੂਜੇ ਪਾਸੇ ਉਹ ਕਹਿ ਰਹੇ ਨੇ ਇੱਕ ਰੁਪਈਆ ਵੀ, ਇੱਕ ਪੈਸਾ ਵੀ ਸਾਬਤ ਕਰ ਦੇਵੇ ਕੋਈ ਸਾਡੇ ਕੋਲ ਆਇਆ ਜਾਂ ਅਸੀਂ ਕੋਈ ਤੇ ਕਰਪਸ਼ਨ।
ਬੀਬੇ ਨੂੰ ਕਹੋ ਸਪਸ਼ਟੀਕਰਨ ਦੇਵੇ, ਝਗੜਾ ਕਿਉਂ ਹੋਇਆ, ਅਸਤੀਫਾ ਕਿਉਂ ਦਿੱਤਾ, ਪਹਿਲਾਂ ਮੰਤਰੀ ਪਦ ਤੋਂ ਕਿਉਂ ਉਤਾਰਿਆ ਗਿਆ, ਕਿਉਂ ਉਤਾਰਿਆ ਜਾਂਦਾ ਕਿਸੇ ਨੂੰ? ਜਦੋਂ ਆਪਾਂ ਕਿਸੇ ਪਦਵੀ ਤੋਂ ਨੀਚੇ ਲੈ ਕੇ ਆਉਂਦੇ ਹਾਂ ਤਾਂ ਕਾਰਨ ਹੁੰਦਾ ਕੋਈ। ਅੱਛੇ ਬੰਦੇ ਨੂੰ ਹਮੇਸ਼ਾ ਸਤਿਕਾਰ ਦਿੱਤਾ ਜਾਂਦਾ, ਅਹੁਦਾ ਦਿੱਤਾ ਜਾਂਦਾ ਹੈ। ਜਿਹਦੀ ਪਰਫਾਰਮੈਂਸ ਨਹੀਂ ਹੁੰਦੀ, ਕੋਈ ਅਫਸਰ ਹੋਵੇ, ਉਹਨੂੰ ਵੀ ਪਿੱਛੇ ਉਤਾਰਿਆ ਜਾਂਦਾ। ਬੀਬੇ ਨੂੰ ਕਿਉਂ ਉਤਾਰਿਆ ਗਿਆ ਮੰਤਰੀ ਪਦ ਤੋਂ, ਕਿਉਂ ਖੋਇਆ ਗਿਆ? ਕਿਆ ਕਦੇ ਬੀਬੇ ਨੇ ਇਸ ਗੱਲ ਦਾ ਸਪਸ਼ਟੀਕਰਨ ਦਿੱਤਾ?
ਜੇਕਰ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਕੀ ਅਗਲੀ ਰਣਨੀਤੀ ਹੋਏਗੀ?
ਫਿਰ ਤੁਸੀਂ ਆਪ ਸਮਝਦੇ ਹੋ, ਫਿਰ ਬੇਈਮਾਨੀ ਦਾ ਲੈਵਲ ਤਾਂ ਹੈਗਾ ਹੀ ਹੈ, ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਹੈ।
ਅੱਛਾ ਖੇੜਾ ਸਾਹਿਬ, ਜਿਸ ਤਰ੍ਹਾਂ ਆਮ ਆਦਮੀ